ਦੋ ਹਜ਼ਾਰ ਚੌਵੀ election Lok Sabha Punjab, ਕੋਈ ਘਰ ਵਾਪਸ ਆ ਰਿਹਾ ਹੈ ਤੇ ਕੋਈ ਘਰ ਛੱਡ ਕੇ ਜਾ ਰਿਹਾ ਹੈ। ਸੋ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਉਮੀਦਵਾਰ ਜਿਹੜੀ ਪਾਰਟੀ ਵੱਲੋਂ ਟਿਕਟ ਦਾ ਝਾਂਸਾ ਦਿੱਤਾ ਜਾਂਦਾ ਹੈ, ਉਸ ਪਾਰਟੀ ਵਿੱਚ ਜਿਹੜਾ ਕਿ ਆ ਜਾਂਦੇ ਨੇ ਅਤੇ ਜਿਸ ਪਾਰਟੀ ਨੂੰ ਟਿਕਟ ਜਿਸ ਉਮੀਦਵਾਰ ਨਹੀਂ ਮਿਲਦੀ, ਉਹ ਪਾਰਟੀ ਛੱਡ ਕੇ ਚਲੇ ਜਾਂਦੇ ਨੇ। ਸੋ ਅਜਿਹਾ ਹੀ ਹੋਣ ਜਾ ਰਿਹਾ। Congress ਦੇ ਖੇਮੇ ਵਿੱਚ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਕਿ Congress ਦੇ ਵਿੱਚ ਜੋ ਕਿ Lok Sabha Halka Ferozepur ਤੋਂ ਇੱਕ ਵੱਡਾ ਕਾਂਗਰਸੀ ਜਿਹੜਾ ਕਿ ਘਰ ਵਾਪਸੀ ਕਰ ਰਿਹਾ ਹੈ, ਜੋ Congress ਦੇ ਟਿਕਟ ਦਾ ਬਵਾਲ ਮਚਿਆ ਹੋਇਆ ਹੈ, ਜੋ ਲਿਸਟ ਰੁਕੀ ਹੋਈ ਹੈ Congress ਦੀ ਪੰਜ ਹਲਕਿਆਂ ਤੋਂ, ਉਹ ਕਿਤੇ ਨਾ ਕਿਤੇ ਇਸੇ ਕਾਰਨ ਹੀ ਰੁਕੀ ਹੋਈ ਹੈ ਕਿ ਜਿਹੜੇ ਹਲਕੇ ਦੇ ਵਿੱਚ ਉਹ Congress ਨੂੰ ਜਿਹੜਾ ਕਿ ਉਹ ਅਲਵਿਦਾ ਕਹਿ ਗਏ ਸੀ, ਉਸ ਹਲਕੇ ਦੇ ਵਿੱਚ ਵੱਡਾ ਨਾਮ ਸੀ ਉਸ ਕਾਂਗਰਸੀ ਦਾ, ਔਰ ਉਹ ਕਾਂਗਰਸੀ ਉਹ ਲੀਡਰ ਜਿਹੜਾ ਕਿ ਵਾਪਸ ਜਿਹੜਾ ਕਿ ਆਪਣਾ ਘਰ ਪਰਤ ਸਕਦਾ ਹੈ, ਵਾਪਸ ਆਪਣੀ ਪਾਰਟੀ Congress ਪਾਰਟੀ 'ਚ ਆ ਸਕਦਾ, ਜੋ ਜਾਣਕਾਰੀ ਆ ਰਹੀ ਹੈ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਮੈਂ ਆ ਮਾਸਟਰ ਕਿੱਕਰ ਸਿੰਘ। ਹਲਕਾ Lok Sabha Ferozepur, Ferozepur ਦੇ ਵਿੱਚ ਕਿਸੇ ਟਾਈਮ ਵੱਡਾ ਨਾਮ ਰਾਣਾ ਗੁਰਮੀਤ ਸਿੰਘ ਸੋਢੀ, ਰਾਣਾ ਗੁਰਮੀਤ ਸਿੰਘ ਸੋਢੀ ਜੋ ਪੰਜਾਬ ਦੇ ਵਿੱਚ ਦੋ ਵਾਰ, ਇੱਕ ਵਾਰ ਸੰਸਦੀ ਸਕੱਤਰ ਬਣਦੇ ਨੇ ਮਹਾਰਾਜਾ ਕੈਪਟਨ ਦੀ ਪਹਿਲੀ ਟਰਮ ਦੇ ਵਿੱਚ ਅਤੇ ਦੂਸਰੀ ਟਰਮ ਦੇ ਵਿੱਚ ਖੇਡ ਮੰਤਰੀ ਬਣਦੇ ਨੇ। ਸੋ ਰਾਣਾ ਗੁਰਮੀਤ ਸਿੰਘ ਸੋਢੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਹੱਥ ਵਾਗਡੋਰ ਆਉਂਦੀ ਏ, ਤਾਂ ਉਸ ਟਾਈਮ ਉਹ Congress ਨੂੰ ਅਲਵਿਦਾ ਕਹਿ ਜਾਂਦੇ ਨੇ ਅਤੇ bjp 'ਚ ਸ਼ਾਮਲ ਹੋ ਜਾਂਦੇ ਨੇ। bjp ਵੱਲੋਂ ਉਹਨਾਂ ਨੂੰ ਵਿਧਾਨ ਸਭਾ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾਂਦੀ ਹੈ। ਤੀਹ ਹਜ਼ਾਰ ਦੇ ਕਰੀਬ ਵੋਟ ਲੈ ਕੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਦੂਸਰੇ ਨੰਬਰ 'ਤੇ ਚੋਣ ਹਾਰ ਜਾਂਦੇ ਨੇ। ਲੇਕਿਨ ਕਿਆਸ ਇਹ ਲਾਏ ਜਾ ਰਹੇ ਸੀ ਕਿ ਰਾਣਾ ਗੁਰਮੀਤ ਸੋਢੀ bjp ਵਿੱਚ ਜਿਹੜਾ ਕਿ ਉਹਨਾਂ ਨੂੰ ਲੋਕ ਸਭਾ ਸੀਟ ਫਿਰੋਜ਼ਪੁਰ ਤੋਂ ਉਮੀਦਵਾਰ ਬਣਾਇਆ ਜਾਵੇਗਾ, ਲੇਕਿਨ ਜੋ Congress Congress ਪਾਰਟੀ ਵੱਲੋਂ ਜਿਹੜਾ ਕਿ ਅਜੇ ਤੱਕ ਲਿਸਟ ਰੁਕੀ ਹੋਈ ਹੈ, ਉਹ ਕਾਰਨ ਹੀ ਇਹੀ ਹੈ। ਸੋ bjp ਵੱਲੋਂ ਉਹਨਾਂ ਨੂੰ ਉਮੀਦਵਾਰ ਬਣਾਏ ਜਾਣ ਦੀਆਂ ਚਰਚਾਵਾਂ ਬੜੇ ਜ਼ੋਰਾਂ 'ਤੇ ਸੀ, ਲੇਕਿਨ bjp ਦੇ ਜੋ ਪ੍ਰਧਾਨ ਨੇ ਪੰਜਾਬ ਦੇ ਸੁਨੀਲ ਜਾਖੜ ਜੀ, ਉਹਨਾਂ ਦੀ Congress ਪਾਰਟੀ ਵਿੱਚ ਵੀ ਜਦੋਂ ਹੁੰਦੇ ਸੀ ਤਾਂ Rana Sodhi ਅਤੇ ਸੁਨੀਲ ਜਾਖੜ ਦੀ ਕਹਿੰਦੇ ਵੀ ਆਪਸੀ ਜਿਹੜੀ ਇਹ ਤਕਰਾਰਬਾਜ਼ੀ ਸੀ, ਕਿਉਂਕਿ ਸੁਨੀਲ ਜਾਖੜ ਜਦੋਂ ਇੱਥੇ Lok Sabha election ਲੜਦੇ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤਾਂ ਉਸ ਵਕਤ ਰਾਣਾ ਗੁਰਮੀਤ ਸਿੰਘ ਸੋਢੀ ਦੇ ਹਲਕੇ ਦੇ ਵਿੱਚੋਂ ਉਹ ਜਿਹੜੀ ਹੈ ਚੋਣ ਹਾਰਦੀ ਹੈ। ਬਾਕੀ ਅੱਠ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਉਹਨਾਂ ਦੀ ਵੋਟ ਵੱਧਦੀ ਹੈ ਤੇ ਉਹ ਇਕੱਲਾ ਗੁਰੂਹਰਸਹਾਏ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਮਾਰ ਪੈਂਦੀ ਹੈ, ਜਿਸ ਕਰਕੇ ਉਹ ਚੋਣ ਹਾਰ ਜਾਂਦੇ ਨੇ। ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਗੁੱਸਾ ਸੁਨੀਲ ਜਾਖੜ ਦੇ ਅਜੇ ਵੀ ਉਹ ਗੁੱਸਾ ਜਿਹੜਾ ਕਿ Rana Sodhi ਦੇ ਪ੍ਰਤੀ ਸਮੋਈ ਬੈਠੇ ਨੇ, ਜਿਸ ਕਰਕੇ Rana Sodhi ਨੂੰ bjp ਵੱਲੋਂ ਟਿਕਟ ਜਿਹੜੀ ਹੈ ਸੁਨੀਲ ਜਾਖੜ ਹਾਂ ਨਹੀਂ ਕਰ ਰਹੇ। ਸੁਨੀਲ ਜਾਖੜ ਜਿਹੜਾ ਕਿ ਉੱਥੇ ਰਵਿੰਦਰ ਆਵਲਾ ਨੂੰ ਉਮੀਦਵਾਰ ਬਣਾਉਣ ਵਾਸਤੇ ਅੜੇ ਹੋਏ ਨੇ। bjp ਦੇ ਵਿੱਚ ਬਵਾਲ ਮਚਿਆ ਹੋਇਆ ਕਿ ਇੱਥੇ ਰਵਿੰਦਰ ਆਵਲਾ ਜੋ ਕਾਂਗਰਸੀ ਸਾਬਕਾ ਵਿਧਾਇਕ ਨੇ ਜਲਾਲਾਬਾਦ ਤੋਂ, ਉਹਨਾਂ ਨੂੰ bjp ਜੁਆਇਨ ਕਰਕੇ ਕਰਵਾ ਕੇ ਤੇ ਉਹਨਾਂ ਨੂੰ ਟਿਕਟ ਦਿੱਤੀ ਜਾਵੇ Lok Sabha Halka Ferozepur ਦੀ। ਜੋ Rana Sodhi ਦੇ ਵੱਲੋਂ ਹੁਣ ਜਿਹੜਾ ਹੈ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ ਕਿ Rana Sodhi ਦੁਬਾਰਾ ਘਰ ਵਾਪਸੀ ਕਰ ਸਕਦੇ ਨੇ Congress ਵਿੱਚ ਔਰ Congress ਵੱਲੋਂ ਉਹਨਾਂ ਨੂੰ Lok Sabha Halka Ferozepur ਤੋਂ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ Rana Sodhi ਦਾ ਵੱਡਾ ਨਾਮ ਹੈ। Rana Sodhi ਨੂੰ ਜਿਹੜਾ ਕਿ ਇੱਥੋਂ ਜਦੋਂ ਕੈਬਨਿਟ ਮੰਤਰੀ ਸੀ ਤਾਂ ਪੂਰੇ ਪੰਜਾਬ ਦੇ ਵਿੱਚ ਵਿਚਰੇ ਨੇ ਉਹ, ਖਾਸ ਕਰਕੇ Lok Sabha Halka Ferozepur ਦੇ ਨੌ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ, ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ, ਗੁਰੂਹਰਸਹਾਏ ਤੇ ਜਲਾਲਾਬਾਦ, ਇਹ ਚਾਰ ਹਲਕਿਆਂ 'ਚ ਉਹਨਾਂ ਦਾ ਪੂਰਾ ਨਾਮ ਹੈ। ਉਸ ਤੋਂ ਬਾਅਦ ਮੁਕਤਸਰ ਚਲੇ ਜਾਈਏ, ਮੁਕਤਸਰ ਦੇ ਵਿੱਚ ਉਹਨਾਂ ਦਾ ਰਿਸ਼ਤੇਦਾਰੀ ਦੇ ਵਿੱਚ ਜੋ ਵੱਡਾ ਨਾਮ ਭਾਈ ਹਰਨਪਾਲ ਸਿੰਘ ਕੁੱਕੂ, ਜਿਹੜੇ ਉਹਨਾਂ ਦੇ ਰਿਸ਼ਤੇਦਾਰੀ 'ਚ ਨੇ, ਉਹ ਮੁਕਤਸਰ ਦੇ ਵਿੱਚ ਉਹਨਾਂ ਦਾ ਜਿਹੜਾ ਆਧਾਰ ਹੈ। ਸੋ ਭਾਈ ਹਰਨਪਾਲ ਸਿੰਘ ਕੁੱਕੂ ਜੋ ਉਹ ਉਹਨਾਂ ਦੇ ਪਰਿਵਾਰ ਵੱਲੋਂ ਭਾਵੇਂ ਉਹ bjp 'ਚ ਚਲੇ ਗਏ ਨੇ, ਲੇਕਿਨ ਜੇ Rana Sodhi Congress ਵੱਲੋਂ ਟਿਕਟ ਲੜਦੇ ਨੇ ਤਾਂ ਉਹ Congress ਦੇ Rana Sodhi ਦੀ ਸਪੋਰਟ ਕਰਨਗੇ। ਦੂਸਰਾ ਫਾਜ਼ਿਲਕਾ, ਬੱਲੂਆਣਾ, ਇਹਨਾਂ ਹਲਕਿਆਂ ਦੇ ਵਿੱਚ, ਅਬੋਹਰ ਦੇ ਵਿੱਚ Rana Sodhi ਨੂੰ ਜਿਹੜਾ ਕਿ ਬਹੁਤ ਚੰਗੀ ਤਰ੍ਹਾਂ ਜਾਣ ਪਹਿਚਾਣ ਹੈ। ਸੋ Rana Sodhi ਬਾਕੀ ਉਮੀਦਵਾਰਾਂ ਨੂੰ ਟੱਕਰ ਦੇ ਸਕਦਾ ਹੈ। ਜੇਕਰ Rana Sodhi Congress ਘਰ ਵਾਪਸੀ ਕਰਦੇ ਨੇ ਤਾਂ ਉਹਨਾਂ ਦੀ ਟਿਕਟ ਜਿਹੜੀ ਹੈ Congress ਵੱਲੋਂ ਉਹਨਾਂ ਨੂੰ ਐਲਾਨੀ ਜਾ ਸਕਦੀ ਹੈ, ਜਿਸ ਕਰਕੇ Congress ਵੱਲੋਂ ਅਜੇ ਤੱਕ ਜਿਹੜੀ ਲਿਸਟ ਜਾਰੀ ਕਰਨੀ ਉਹ ਰੁਕੀ ਹੋਈ ਹੈ। ਸੋ Congress ਵੱਲ ਘਰ ਵਾਪਸੀ ਕਰ ਰਹੇ ਨੇ, ਜਿਵੇਂ ਪਹਿਲਾਂ ਹੀ ਬਹੁਤ ਸਾਰੇ ਲੀਡਰ ਜਿਹੜੇ ਵਾਪਸ ਆ ਗਏ ਸੀ bjp ਨੂੰ ਛੱਡ ਕੇ। ਸੋ bjp ਲਈ ਬਹੁਤ ਦੁਖਦਾਈ ਖਬਰ ਹੈ ਔਰ Congress ਵਾਸਤੇ ਰਾਹਤ ਦੀ ਖਬਰ ਆ ਰਹੀ ਕਿ Congress ਵਿੱਚ ਘਰ ਵਾਪਸੀ ਕਰਨ ਵਾਲੇ ਲੀਡਰ ਜਿਹੜੇ ਉਡੀਕ ਰਹੇ ਨੇ ਕਿ ਉਹਨਾਂ ਨੂੰ ਕਦੋਂ ਜਿਹੜਾ ਕਿ ਸੱਦਾ ਪੱਤਰ ਆਵੇ। ਜੋ ਰਾਹੁਲ ਗਾਂਧੀ ਨਾਲ ਵੀ ਉਹਨਾਂ ਦੇ ਚੰਗੇ ਲਿੰਕ ਸੀ, ਉਸ ਤੋਂ ਬਾਅਦ ਰਾਜਾ ਵੜਿੰਗ ਨਾਲ ਤਾਂ ਬਹੁਤ ਜ਼ਿਆਦਾ ਲਿੰਕ ਨੇ ਜਿਹੜਾ ਕਿ Rana Sodhi ਦੇ। Rana Sodhi ਤੇ ਰਾਜਾ ਵੜਿੰਗ ਕਹਿੰਦੇ ਨੇ ਵੀ ਹਰ ਵਕਤ ਜਿਹੜਾ ਕਿ ਫੋਨ 'ਤੇ ਸੰਪਰਕ ਵਿੱਚ ਰਹਿੰਦੇ ਨੇ। Rana Sodhi ਨੇ ਉਹਨਾਂ ਨੂੰ ਜਿਹੜਾ ਕਿ ਪ੍ਰਧਾਨਗੀ ਜਦੋਂ ਮਿਲੀ ਤਾਂ ਬਹੁਤ ਵੱਧ ਚੜ੍ਹ ਕੇ ਸਭ ਤੋਂ ਪਹਿਲਾ ਲੀਡਰ ਸੀ Rana Sodhi ਜਿਨ੍ਹਾਂ ਨੇ ਉਹਨਾਂ ਨੂੰ ਵਧਾਈ ਦਿੱਤੀ ਸੀ। ਸੋ Rana Sodhi ਤੇ ਰਾਜਾ ਵੜਿੰਗ ਦੀ ਜੋ ਅੰਦਰ ਖਾਤੇ ਯਾਰੀ ਹੈ, ਦੋਸਤੀ, ਉਹਨਾਂ ਨੂੰ ਵੇਖ ਕੇ Rana Sodhi ਨੂੰ ਜਿਹੜਾ ਕਿ ਰਾਜਾ ਵੜਿੰਗ ਵਾਰ-ਵਾਰ ਉਹਨਾਂ ਨੂੰ ਕੰਪੈਲ ਵੀ ਕਰ ਰਹੇ ਨੇ ਔਰ ਉਹਨੂੰ Congress ਵਿੱਚ ਵਾਪਸ ਲਿਆਉਣ ਵਾਸਤੇ ਕੋਸ਼ਿਸ਼ਾਂ ਵੀ ਕਰ ਰਹੇ ਨੇ। ਸੋ Rana Sodhi ਦੀ ਹੋ ਸਕਦੀ ਹੈ ਘਰ ਵਾਪਸੀ ਔਰ Lok Sabha Halka Ferozepur ਤੋਂ ਹੋ ਸਕਦੇ ਨੇ ਉਮੀਦਵਾਰ।